ਹਾਂਜੀ ਪਿਆਰੇ ਦੋਸਤੋ, ਮੈਂ ਤੁਹਾਡਾ ਵੀਰ ਆਸ਼ਮੀਰ ਤੇ ਸਾਡੀ ਸਾਜਨ ਪ੍ਰੋਡਕਸ਼ਨ, ਸਾਜਨ ਦਿਉਣ ਸਾਡੀਆਂ ਕੁਝ ਫਿਲਮਾਂ ਦੇ ਪ੍ਰੋਜੈਕਟ ਨੂੰ ਲੈ ਕੇ ਅੱਜ ਕੈਨੇਡਾ ਫੇਰੀ ਤੇ ਜਾ ਰਹੇ ਨੇ। ਅੱਜ ਉਹਨਾਂ ਦੀ ਫਲਾਈਟ ਹੈਗੀ ਤੇ ਉਹ ਲਗਾਤਾਰ ਉੱਥੇ ਸਾਡੀਆਂ ਤਿੰਨ ਫਿਲਮਾਂ, ਟਰੱਕਾਂ ਵਾਲੇ ਬਾਈ, ਗੁਰਮੁਖੀ ਦਾ ਬੇਟਾ ਤੇ ਵਿਕਰ ਵਿਚੋਲਾ ਕੈਨੇਡਾ ਵਾਲੇ 3 ਦੇ ਪ੍ਰੋਜੈਕਟ ਦੇ ਕੁਝ ਸ਼ੂਟ ਕੈਨੇਡਾ ਤੋਂ ਕਰਕੇ ਲਿਆਉਣਗੇ। ਇਹ ਉਹਨਾਂ ਦਾ ਜਿਹੜਾ ਉੱਥੇ ਜਾਣ ਦਾ ਸਬੱਬ, ਕੁਛ ਉੱਥੋਂ ਦੀਆਂ ਸਾਹਿਤ ਸਭਾਵਾਂ ਨੇ ਉਹਨਾਂ ਨੂੰ ਸਨਮਾਨਿਤ ਕਰਨਾ, ਉੱਥੇ ਬੁਲਾਇਆ ਗਿਆ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੀਆਂ ਫਿਲਮਾਂ ਨੂੰ ਕੈਨੇਡਾ ਦੇ ਵਿੱਚ ਲੋਕਾਂ ਨੇ ਵੇਖਿਆ ਤੇ ਉਸ ਪਿਆਰ ਸਦਕਾ ਸਾਡੇ ਵੱਡੇ ਭਾਈ ਸਾਹਿਬ ਉੱਘੇ ਪੱਤਰਕਾਰ ਗੁਰਨੈਬ ਸਾਜਨ ਜੀ 6 ਮਹੀਨਿਆਂ ਲਈ ਕੈਨੇਡਾ ਫੇਰੀ ਤੇ ਜਾ ਰਹੇ ਨੇ ਤੇ ਬਾਕੀ ਸਾਡੀ ਪ੍ਰੋਡਕਸ਼ਨ ਦੀਆਂ ਜਿਹੜੀਆਂ ਫਿਲਮਾਂ, ਉਹਨਾਂ ਦੇ ਕੁਝ ਸ਼ੂਟ ਕਰਕੇ ਉੱਥੋਂ ਲਿਆਉਣਗੇ। ਤੇ ਅਸੀਂ ਇਹਨਾਂ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ ਹਾਂ ਇਹਨਾਂ ਨੂੰ ਇਹ ਕੈਨੇਡਾ ਫੇਰੀ ਦੇ ਉੱਤੇ। ਲਓ। ਹਾਂਜੀ, ਆਪਣਾ ਸਾਜਨ ਜੀ, ਤੁਹਾਡੀ ਜਿਹੜੀ ਕਿਤਾਬ ਹੁਣੇ ਰਿਲੀਜ਼ ਹੋਈ ਆ, ਕੱਲ੍ਹ ਹੀ ਰਿਲੀਜ਼ ਹੋਈ ਆ, ਸਿਮਰਨ, ਉਹਦੇ ਬਾਰੇ ਵੀ ਚੰਦ ਸ਼ਬਦ ਜ਼ਰੂਰ ਸਰੋਤਿਆਂ ਨੂੰ ਕਹਿ ਕੇ ਜਾਓ।
ਸੋ ਸਾਜਨ ਪੰਜਾਬੀ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਆਪਣੇ ਘਰੋਂ ਵਿਦਾ ਹੋਣ ਜਾ ਰਿਹਾ, ਜਿਹੜਾ ਸਾਡੇ ਕੈਨੇਡਾ ਦੀ ਮੇਰੀ ਫੇਰੀ ਹੈ ਕਿ ਕੈਨੇਡਾ ਦੇ ਕੁਝ ਰੁਝੇਵੇਂ ਆ, ਉੱਥੇ ਕੰਮ ਕਰਨੇ ਆ ਨੇ ਕੁਝ ਜਾ ਕੇ ਫਿਲਮਾਂ ਦੇ ਸਾਜਨ ਪੰਜਾਬੀ ਪ੍ਰੋਡਕਸ਼ਨ 'ਚ। ਤਾਂ ਰਾਜਵਿੰਦਰ ਜੀ ਨੇ ਦੱਸਤਾ ਵੀ ਕੁਝ ਫਿਲਮਾਂ ਸਾਡੀਆਂ ਟਰੱਕਾਂ ਵਾਲੇ ਬਾਈ, ਗੁਰਮੁਖੀ ਦਾ ਬੇਟਾ ਤੇ ਵਿਕਰਮ ਵਿਚੋਲਾ ਤੀਜਾ ਭਾਗ ਅਸੀਂ ਉੱਥੇ ਕੁਝ ਸ਼ੂਟ ਕਰਨਾ। ਕਿਤਾਬ ਮੇਰੀ ਆ ਚੁੱਕੀ ਹੈ ਦੋਸਤੋ। ਕਿਤਾਬ ਮੇਰੇ ਪਿੰਡ ਦੇ ਦੋਸਤ ਆ ਡਾਕਟਰ ਚੇਤ ਸਿੰਘ, ਇਹਨਾਂ ਕੋਲੇ ਮੈਂ ਰੱਖ ਕੇ ਗਿਆ। ਕਿਤਾਬ ਜ਼ਰੂਰ ਖਰੀਦਿਓ ਇਹਨਾਂ ਤੋਂ, ਜ਼ਰੂਰ ਖਰੀਦਿਓ, ਕਿਉਂਕਿ ਕਿਤਾਬ 'ਚ ਜਿਹਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਸੀ, ਉਹ ਮੈਂ ਕਿਤਾਬ 'ਚ ਦੇ ਚੁੱਕਿਆ ਤੇ ਹੁਣ ਤੁਸੀਂ ਉਹ ਸੁਨੇਹਾ ਅੱਗੇ ਲੋਕਾਂ ਤੱਕ ਕਿਵੇਂ ਪਹੁੰਚਾਉਣਾ, ਉਹ ਤੁਹਾਡੇ ਤੇ ਆ। ਸੋ ਰਾਜਵਿੰਦਰ ਜੀ, ਸਮੀਰ ਜੀ ਦਾ ਮੈਂ ਧੰਨਵਾਦ ਕਰਦਾ। ਇਹਨਾਂ ਦੀ ਮਿਸਿਜ਼ ਜੀ ਆਏ ਨੇ ਇੱਧਰਲੇ ਪਾਸੇ ਸਾਡੇ ਨਾਲ, ਸਾਨੂੰ ਵਿਦਾ ਕਰਨ ਲਈ, ਸਾਡੇ ਇੱਕ ਖੁਸ਼ੀ 'ਚ ਵਾਧਾ ਕਰਨ ਲਈ ਆਏ ਨੇ। ਤੇ ਇਹ ਮੇਰਾ ਪਰਿਵਾਰ ਆ ਜਿਹੜਾ, ਤੇ ਇੱਕ ਇੱਧਰ ਕਾਲਾ ਸਿੰਘ ਜੀ ਨੇ ਇੱਧਰਲੇ ਪਾਸੇ, ਥੋੜ੍ਹੇ ਜਿਹੇ ਇੱਧਰ ਆਇਓ ਜੀ ਤੁਸੀਂ ਦੋਨੇ ਹੀ। ਇਹ ਕਾਲਾ ਸਿੰਘ ਮੇਰੇ ਮਾਰਗਦਰਸ਼ਕ ਆ ਜੀ। ਇੱਧਰਲੇ ਪਾਸੇ ਲਾ ਦਿਓ ਜੀ ਕੈਮਰਾ। ਜਿਨ੍ਹਾਂ ਨੇ ਮੈਨੂੰ ਲੇਖਣੀ 'ਚ ਜਿਹੜਾ ਉਂਗਲ ਫੜ ਕੇ ਤੁਰਨਾ ਸਿਖਾਇਆ ਇਹਨਾਂ ਨੇ। ਜਿਹੜੀ ਕਹਾਣੀਆਂ, ਕਿਤਾਬਾਂ ਜਿਹੜੀਆਂ ਤਾਂ ਹੀ ਪਈਆਂ ਜੇ ਇਹਨਾਂ ਨੇ ਮੈਨੂੰ ਇਸ ਪਾਸੇ ਤੋਰਿਆ। ਤੇ ਡਾਕਟਰ ਚੇਤ ਸਿੰਘ ਆ, ਇਹ ਵੀ ਮੇਰੇ ਦੋਸਤ ਵੀ ਆ, ਮੇਰੇ ਚਾਚਾ ਜੀ ਵੀ ਨੇ। ਇਹਨਾਂ ਨੇ ਵੀ ਸਾਨੂੰ ਨਾਲ ਹੱਲਾਸ਼ੇਰੀ ਦਿੱਤੀ ਆ ਤੇ ਇਸ ਕਰਕੇ ਅਸੀਂ ਹੁਣ ਜਾਂਦੇ ਆ ਤੇ ਉੱਥੋਂ ਕੋਈ ਨਾ ਕੋਈ ਵੀਡੀਓ ਤੁਹਾਨੂੰ ਪਾਉਂਦੇ ਰਿਹਾ ਕਰਾਂਗੇ, ਮੇਰੇ ਨਾਲ ਜੁੜੇ ਰਹੋ। ਚੈਨਲ ਸਾਡਾ ਉਸ ਤਰ੍ਹਾਂ ਗੁਰਨੈਬ ਦਿਉਣ ਤੇ ਸਾਜਨ ਪੰਜਾਬੀ ਟੀਵੀ ਤੇ ਬਾਕੀ ਸਾਜਨ ਪੰਜਾਬੀ ਪ੍ਰੋਡਕਸ਼ਨ ਉਵੇਂ ਇਸ ਤਰ੍ਹਾਂ ਹੀ ਚੱਲਦਾ ਰਹੂਗਾ। ਤੇ ਬਾਕੀ ਕਿਤਾਬ ਤੁਸੀਂ ਪੜ੍ਹਿਓ, ਪੜ੍ਹਦੇ ਰਹੋ ਤੇ ਸਾਨੂੰ ਵੇਖਦੇ ਰਿਹਾ ਕਰੋ, ਵੱਧ ਤੋਂ ਵੱਧ ਵੇਖਿਓ। ਤੇ ਤਾਂ ਕਰਕੇ ਜਿਹੜੀਆਂ ਮੈਂ ਕੈਨੇਡਾ ਦੀਆਂ ਕੁਝ ਜ਼ਿੰਦਗੀ ਦੀਆਂ ਗੱਲਾਂ ਬਾਤਾਂ ਜਿਹੜੀਆਂ ਰੋਜ਼ਮੱਰਾ ਦੀਆਂ, ਉਹ ਤੁਹਾਡੇ ਤੱਕ ਪਹੁੰਚਾਵਾਂਗਾ। ਸੋ ਰਾਜਵਿੰਦਰ ਜੀ, ਤੁਹਾਡਾ ਬੜਾ ਧੰਨਵਾਦ ਹੈ। ਕਾਲਾ ਸਿੰਘ ਮਟਿਆਰ ਜੀ ਤੇ ਡਾਕਟਰ ਚੇਤ ਸਿੰਘ ਤੇ ਮੇਰਾ ਜਿਹੜਾ ਪਰਿਵਾਰ ਆ, ਮੇਰੀਆਂ ਭੈਣਾਂ ਆਈਆਂ, ਮੇਰੀ ਮਾਤਾ ਤੇ ਮੇਰੇ ਸਾਰੇ ਪਰਿਵਾਰ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ। ਧੰਨਵਾਦ ਜੀ।
ਆ ਲਓ ਜੀ, ਪਰਸ 'ਚ ਪਾ ਕੇ ਰੱਖਣਾ, ਸਹੀ ਗੱਲ ਹੈ।
ਪਰਸ ਦੇ ਵਿੱਚ ਪਾ ਕੇ ਰੱਖਣਾ, ਤਾਂ ਕਿ ਤੁਹਾਨੂੰ ਯਾਦ ਆਉਂਦੀ ਰਹੇ ਉੱਥੇ, ਠੀਕ ਆ?
ਲਓ ਜੀ।
ਹਾਂ।
ਹਾਂ, ਫੋਟੋ ਕਰੀ ਚੱਲਿਓ ਨਾਲ ਨਾਲ ਕਲਿੱਕ ਕਰਾ ਦੇ।
ਨਹੀਂ, ਐ ਕਰੀ, ਜਿਹੜਾ 8 ਬਟਾ ਨੰਬਰ ਆ ਉਹ ਖਰਚ ਦੀ। ਜਿਹੜਾ 8 ਬਟਾ ਨੰਬਰ ਆ ਉਹ ਖਰਚ ਦੀ, ਬਾਕੀ ਰੱਖੀ। ਲੈ।
ਬੀਬੀ, ਸਾਈਡ ਇੱਧਰ ਆ, ਬਰਾਬਰ। ਤੂੰ ਵੀ ਉੱਧਰ ਬਰਾਬਰ ਇਧਰਲੇ ਪਾਸੇ ਆ। ਮੂੰਹ ਅੱਗੇ ਨਾ ਉਹ ਕੈਮਰੇ ਦੇ। ਇੱਕ ਮਿੰਟ ਖੜਾ, ਲੈਨੇ ਆ, ਮੈਂ ਜਾਣ ਨਹੀਂ ਦਿੰਦਾ ਇਹਨੂੰ।
ਐ ਨਹੀਂ ਜਾਣ ਦਿੰਦਾ।
ਕਹਿੰਦੇ ਡਾਕਟਰ ਸਾਹਿਬ, ਕਹਿੰਦੇ ਭਾਈ ਅਸੀਂ ਆ ਗਏ ਤਾਂ ਹਿਸਾਬ ਪੁੱਛਾਂਗੇ।
ਹਾਂ, ਪੁੱਛਾਂਗੇ।
ਬਰਾਬਰ ਕਰ ਲਓ, ਬਰਾਬਰ।
ਕਿਆ ਆ?
ਕੱਲੇ ਕੱਲੇ ਆਈ ਚਲੋ।
ਕੋਈ ਨਹੀਂ, ਕੋਈ ਨੀ, ਮੈਨੂੰ ਹੌਲੀ ਹੌਲੀ ਨਾ ਤੇਰਾ ਹਿਸਾਬ ਦਿਮਾਗ ਹੋਣਾ ਹੀ।
ਇਹ ਮੇਰੀ ਦੋਹਤੀ ਵੀ ਆ ਜੀ ਜਿਹੜੀ, ਤੇ ਮੇਰੀ ਬੇਟੀ ਸਿਮਰਜੀਤ ਕੌਰ ਦੀ ਜਿਹੜੀ ਬੇਟੀ ਆ, 5-6 ਮਹੀਨਿਆਂ ਦੀ ਆਈ ਸੀ ਇੱਥੇ। ਇਹਨਾਂ ਨੇ ਵੀ ਉੱਥੇ ਛੱਡ ਕੇ ਆਉਣਾ ਸੀ। ਤੇ ਰਹਿਮਤ ਬਹੁਤ ਇੱਥੇ ਸਾਡਾ ਦਿਲ ਲਗਾਈ ਰੱਖਿਆ ਤੇ ਹੁਣ ਅਸੀਂ ਇਹ ਉੱਥੇ ਫਿਰ ਮੇਰਾ ਸਾਡਾ ਦਿਲ ਲਗਾਇਆ ਕਰੂਗੀ ਹੁਣ ਫਿਰ। ਇਹ ਰਹਿਮਤ ਆ, ਰਹਿਮਤ ਨੂੰ ਲੈ ਕੇ ਜਾ ਰਹੇ ਆ। ਬਾਕੀ ਸਾਡੇ ਤੇ ਪ੍ਰਮਾਤਮਾ ਰਹਿਮਤ ਰੱਖੇ ਤੇ
ਲੈ ਪੁੱਤ, ਲੱਡੂ ਲੈ ਲਓ।
ਚਲੋ ਜੀ।
ਥੋੜੇ ਮੂੰਹ 'ਚ ਪਾ ਲਓ, ਥੋੜੇ ਥੋੜੇ।
ਚਲੋ ਆਓ ਵੀ ਫੋਟੋ ਆ ਜਾ, ਤੂੰ ਵੀ ਫੋਟੋ ਹੀ ਤਾਂ ਆ ਜਾ।
ਲੈ ਆ ਪੈਸੇ ਤਾਂ ਲੈ ਲੈ, ਪੈਸੇ ਤਾਂ ਲੈ ਲੈ ਪੁੱਤ, ਪੈਸੇ ਲੈ ਲੈ, ਪੈਸੇ।
ਚਲੋ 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 ਭਾਈ, ਚਲੋ ਭਾਈ, ਧੰਨਵਾਦ।
ਨਹੀਂ ਨਹੀਂ, ਕੋਈ ਵਧੀਆ ਸਰ।
ਹਾਂ ਹਾਂ।
ਮੈਂ ਇਕੱਠੀ ਫੋਟੋ ਇੱਕ ਕਰ ਲਓ ਬਸ।
ਰਾਹ 'ਚ ਕੋਈ ਧਰਨਾ ਲੱਗੇ ਰੁਕ ਗਏ, ਉਦੋਂ ਪਤਾ ਲੱਗੂ ਤੁਹਾਨੂੰ।
ਮੋੜਾ।
ਮਾੜਾ ਮਾੜਾ ਲੱਗੀ ਜਾਂਦਾ।
ਚਲੋ ਧੰਨਵਾਦ। ਆ ਇਕੱਠੇ ਅੱਗੇ ਆ ਕੇ ਖੜੋ ਹੁਣ ਤੁਸੀਂ ਵੀ। ਇੱਕ ਫੋਟੋ ਕਰਾ ਲਓ। ਚਲੋ ਚਲੀਏ ਫਿਰ ਸਾਰੇ।
ਮੈਂ ਯਾਰ ਇੱਕ ਸਮਾਨ ਜਿਹਾ ਰੱਖਿਆ।
ਤੂੰ ਇਧਰ ਕਰਾ ਨਾ।
ਨਹੀਂ, ਨਾਲ ਆ ਜਾ, ਪਰਿਵਾਰ ਹੈ, ਤੁਸੀਂ ਆਓ ਵੀ ਨਾਲ ਆ।
ਕੋਈ ਨਹੀਂ, ਪਾਣੀ
ਰੱਖ ਦਿਓ ਜੀ ਪਰੇ, ਉੱਥੇ ਚੱਕ ਲਓ ਜਾਂਦੇ ਹੋਏ, ਉੱਥੇ ਰੱਖ ਦਿਓ।
ਪਾਣੀ ਤਾਂ ਭੁੱਲ ਗਈ, ਘੁੱਟ ਪਾਣੀ ਦਾ ਭਰ ਲਾ ਘੁੱਟ।
ਆ ਲੈ।
ਚਲੋ ਜੀ, ਖੜ ਜਾਓ, ਆਜੋ ਵੀਰੇ।
ਲੈ ਫੜੋ ਵੀ ਹੁਣ। ਓਏ ਕੁਲਦੀਪ ਨੂੰ ਅੱਗੇ ਕਰ ਲਓ ਤੁਸੀਂ ਸਾਰਾ।
ਉਹ ਤਾਂ ਪਿੱਛੇ ਖੜੀ ਹੈ।
ਇਹਨੂੰ ਬੱਚੀ ਨੂੰ ਅੱਗੇ ਕਰ ਲਓ ਇੱਥੇ।
ਇੱਥੇ ਕਰੋ ਇਹਨੂੰ।
ਰੱਖ ਲਓ।
ਉਰੇ ਆ ਜਾ ਤੂੰ।
ਖੁੱਲ ਕੇ ਖੜੋ ਨਾ ਸਾਰੇ ਤੁਸੀਂ, ਅੱਗੇ ਪਿੱਛੇ ਜਿਵੇਂ ਖੜੇ ਆ, ਇਕੱਲੇ ਇਕੱਲੇ ਇਧਰ ਨੂੰ ਹੋ ਜਾਓ। ਉਹਨਾਂ ਹੀ ਹੋ ਗਿਆ ਇੱਥੇ ਆ।
ਸਹੀ ਸਹੀ ਸਹੀ।
ਉਹ ਇੱਥੇ, ਉਹ ਇੱਧਰ ਆ ਰਿਹਾ।
ਤੂੰ ਆ ਰਿਹਾ, ਉਰੇ ਆ, ਇੱਧਰ ਆ।
ਤੂੰ ਵੀ ਉੱਧਰ।
ਚਲੋ ਬਈ।